ਕੋਈ ਜਾਣਬੁੱਝ ਕੇ ਨਹੀਂ ਕਰਦਾ। ਉਹਦੇ ਵਿੱਚ ਇਹ ਵੀ ਦੱਸਿਆ ਗਿਆ, ਜੇ ਕੋਈ ਧੁੰਦ ਕਾਰਨ ਐਕਸੀਡੈਂਟ ਹੁੰਦਾ, ਉਹਦੇ ਵਿੱਚ ਵੀ ਡਰਾਈਵਰ ਜ਼ਿੰਮੇਵਾਰ ਆ। ਤਕਰੀਬਨ ਦਸ ਹਜ਼ਾਰ ਤੋਂ ਥੱਲੇ ਉਹਦੀ ਸੈਲਰੀ ਹੁੰਦੀ ਆ। ਜੇ ਉਸ ਬੰਦੇ ਕੋਲੋਂ ਅਚਾਨਕ ਹਾਦਸਾ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ, ਤੁਸੀਂ ਦੱਸੋ ਵੀ ਉਹ ਬੰਦਾ ਕਿੰਨੇ ਇੰਨੇ ਪੈਸੇ ਕਿਵੇਂ ਭਰ ਪਾਊ, ਕਿਵੇਂ ਭਰਪਾਈ ਕਰੂਗਾ? ਜਿਹੜੇ ਬੰਦੇ ਇੱਕ ਡਰਾਈਵਰ ਦੇ ਸਿਰ ਤੇ ਸਾਰੇ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ, ਅੱਜ ਸਰਕਾਰਾਂ ਨੇ ਉਹਨਾਂ ਦੇ ਨੱਕ ਵਿੱਚ ਨੱਥ ਪਾਤੀ, ਨਜਾਇਜ਼ ਹੋ ਰਿਹਾ, ਜੋ ਵੀ ਹੋ ਰਿਹਾ ਨਜਾਇਜ਼ ਹੋ ਰਿਹਾ। ਸਾਡੀ ਇਹੋ ਮੰਗ ਹੈ ਵੀ ਇਹ ਕਾਨੂੰਨ ਨੂੰ ਵਾਪਸ ਲਿਆ ਜਾਵੇ। ਜਸਵੀਰ ਸਿੰਘ ਬੋਪਾਰਾਏ, ਪ੍ਰਧਾਨ ਸ੍ਰੀ ਅੰਮ੍ਰਿਤਸਰ ਸਾਹਿਬ ਅਜ਼ਾਦ ਟੈਕਸੀ ਯੂਨੀਅਨ।
ਕੀ ਕਹਿਣਾ ਚਾਹੁੰਦੇ ਹੋ, ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਡਰਾਈਵਰ ਨੇ, ਟੈਕਸੀਆਂ ਚਲਾਉਂਦੇ ਨੇ, ਉਹ ਅੱਜ ਸੜਕਾਂ ਦੇ ਉੱਪਰ ਉਤਰ ਆਏ ਨੇ?
ਸਰ ਦੇਖੋ, ਕੇਂਦਰ ਸਰਕਾਰ ਨੇ ਨਵਾਂ ਕਾਨੂੰਨ ਲਾਗੂ ਕੀਤਾ ਹਿੱਟ ਐਂਡ ਰਨ। ਵੇਖੋ ਜੀ, ਇੱਕ ਐਕਸੀਡੈਂਟ ਇੰਗਲਿਸ਼ ਦਾ ਵਰਡ ਆ, ਜਿਹਨੂੰ ਆਪਾਂ ਪੰਜਾਬੀ ਹਾਦਸਾ ਕਹਿ ਸਕਦੇ ਹਾਂ, ਕੋਈ ਜਾਣਬੁੱਝ ਕੇ ਨਹੀਂ ਕਰਦਾ। ਉਹਦੇ ਵਿੱਚ ਇਹ ਵੀ ਦੱਸਿਆ ਗਿਆ, ਜੇ ਕੋਈ ਧੁੰਦ ਕਾਰਨ ਐਕਸੀਡੈਂਟ ਹੁੰਦਾ, ਉਹਦੇ ਵਿੱਚ ਵੀ ਡਰਾਈਵਰ ਜ਼ਿੰਮੇਵਾਰ ਆ। ਇੱਕ ਡਰਾਈਵਰ ਜਿਹੜਾ ਸਾਰੀ ਉਮਰ ਆਪਣੇ ਬੱਚੇ ਨਹੀਂ ਪਾਲ ਪਾਉਂਦਾ, ਤਕਰੀਬਨ ਦਸ ਹਜ਼ਾਰ ਤੋਂ ਥੱਲੇ ਉਹਦੀ ਸੈਲਰੀ ਹੁੰਦੀ ਆ। ਜੇ ਉਸ ਬੰਦੇ ਕੋਲੋਂ ਅਚਾਨਕ ਹਾਦਸਾ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ, ਤੁਸੀਂ ਦੱਸੋ ਵੀ ਉਹ ਬੰਦਾ ਕਿੰਨੇ ਇੰਨੇ ਪੈਸੇ ਕਿਵੇਂ ਭਰ ਪਾਊ, ਕਿਵੇਂ ਭਰਪਾਈ ਕਰੂਗਾ? ਕਿਸੇ ਵੀ ਡਰਾਈਵਰ, ਮੇਰੇ ਖਿਆਲ ਦੇ ਨਾਲ ਤਕਰੀਬਨ ਅੱਸੀ ਪਰਸੈਂਟ ਇਹੋ ਡਰਾਈਵਰ ਹੋਣਗੇ ਜਿਨ੍ਹਾਂ ਦੀ ਆਪਣੀ ਇੰਸ਼ੋਰੈਂਸ ਹੈ ਨਹੀਂ, ਜਿਨ੍ਹਾਂ ਦੀ ਕੋਈ ਆਪਣੀ ਇੰਸ਼ੋਰੈਂਸ ਹੈ ਨਹੀਂ। ਦੱਸੋ ਸੱਤ ਲੱਖ ਰੁਪਇਆ ਕਿੱਥੋਂ ਦੇ ਪਾਊਗਾ, ਦਸ ਲੱਖ ਰੁਪਇਆ ਕਿੱਥੋਂ ਦੇ ਪਾਊਗਾ? ਇੰਨੀ ਸਜ਼ਾ ਕਿੱਦਾਂ ਭੁਗਤੇਗਾ, ਕਿਵੇਂ ਚੱਲੇਗਾ ਗੁਜ਼ਾਰਾ?
ਤਾਂ ਨਾਲ ਕਿੰਨਾ ਜੁਰਮਾਨਾ ਲਗਾਇਆ ਗਿਆ ਹੈ ਇਹਦੇ?
ਤਕਰੀਬਨ ਸਰ ਦਸ ਲੱਖ ਰੁਪਏ ਦੀ ਆਵਾਜ਼ ਆ ਰਹੀ ਹੈ, ਸੱਤ ਸਾਲ ਦੀ ਕੈਦ, ਦਸ ਲੱਖ ਰੁਪਏ ਜੁਰਮਾਨਾ। ਇੱਕ ਆਮ ਜਿਹੜੇ ਡਰਾਈਵਰ ਤੁਸੀਂ ਗੱਲ ਕਰਦੇ ਹੋ, ਤਕਰੀਬਨ ਕਿਸੇ ਕੋਲ ਦਸ ਲੱਖ ਰੁਪਏ ਦੀ ਗੱਡੀ ਵੀ ਨਹੀਂ ਹੁੰਦੀ। ਤਕਰੀਬਨ ਜਿਹੜਾ ਡਰਾਈਵ ਕਰ ਰਿਹਾ, ਮੈਂ ਪਹਿਲਾਂ ਵੀ ਕਹਿ ਚੁੱਕਾ, ਤਕਰੀਬਨ ਦਸ ਹਜ਼ਾਰ ਤੋਂ ਥੱਲੇ ਸਾਰਿਆਂ ਦੀ ਸੈਲਰੀ ਆ। ਉਹਨਾਂ ਨੇ ਉਹਦੇ ਵਿੱਚ ਸਾਰਾ ਆਪਣੇ ਘਰ ਦਾ ਮੈਨੇਜ ਕਰਨਾ, ਆਪਣੇ ਬੱਚਿਆਂ ਦਾ ਮੈਨੇਜ ਕਰਨਾ। ਤਕਰੀਬਨ ਅੱਸੀ ਪਰਸੈਂਟ ਸਾਡੇ ਇਹੋ ਜਿਹੇ ਡਰਾਈਵਰ ਆ ਜਿਨ੍ਹਾਂ ਕੋਲ ਆਪਣਾ ਘਰ ਹੈ ਨਹੀਂ। ਜਿਹੜੇ ਬੰਦੇ ਇੱਕ ਡਰਾਈਵਰ ਦੇ ਸਿਰ ਤੇ ਸਾਰੇ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ, ਅੱਜ ਸਰਕਾਰਾਂ ਨੇ ਉਹਨਾਂ ਦੇ ਨੱਕ ਵਿੱਚ ਨੱਥ ਪਾਤੀ, ਨਜਾਇਜ਼ ਹੋ ਰਿਹਾ, ਜੋ ਵੀ ਹੋ ਰਿਹਾ ਨਜਾਇਜ਼ ਹੋ ਰਿਹਾ। ਸਾਡੀ ਇਹੋ ਮੰਗ ਹੈ ਵੀ ਇਹ ਕਾਨੂੰਨ ਨੂੰ ਵਾਪਸ ਲਿਆ ਜਾਵੇ, ਜੋ ਕਿ ਸਰਾਸਰ ਗਲਤ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ, ਕੋਈ ਮੀਟਿੰਗ ਤੁਹਾਡੀ ਹੋਈ ਹੈ ਸੈਂਟਰ ਸਰਕਾਰ ਦੇ ਨਾਲ, ਪਹੁੰਚਿਆ ਵਾ ਕਿ ਤੁਹਾਡੇ ਨਾਲ ਬੈਠ ਕੇ ਜਿਹੜੀ ਆ ਉਹ ਗੱਲਬਾਤ ਕੀਤੀ ਜਾਏਗੀ ਇਸ ਕਾਨੂੰਨ ਨੂੰ ਲੈ ਕੇ?
ਸਰ ਇਹਦੇ ਵਿੱਚ ਜਿਹੜੀ ਇਹ ਕਾਨੂੰਨ ਨੇ ਕਾਨੂੰਨ ਤਿਆਰ ਕੀਤਾ ਗਿਆ ਕੇਂਦਰ ਸਰਕਾਰ, ਇਹਦੇ ਵਿੱਚ ਕਿਸੇ ਵੀ ਇੰਡੀਆ ਦੀ ਕੋਈ ਵੀ ਯੂਨੀਅਨ ਵੱਲੋਂ ਕੋਈ ਵੀ ਇਹਨਾਂ ਨੇ ਮਸ਼ਵਰਾ ਨਹੀਂ ਲਿਆ ਗਿਆ, ਨਾ ਕਿਸੇ ਨੂੰ ਆਗਾਹ ਕੀਤਾ ਗਿਆ, ਨਾ ਦੱਸਿਆ ਗਿਆ ਵੀ ਆਹ ਕਾਨੂੰਨ ਲਾਗੂ ਹੋ ਰਿਹਾ। ਜਿਹੜੀਆਂ ਇੰਡੀਆ ਦੀਆਂ ਕੋਈ ਵੀ ਜਿੰਨੀਆਂ ਵੀ ਸਾਡੀਆਂ ਸਟੇਟਾਂ ਨੇ, ਕਿਸੇ ਦੇ ਵਿੱਚ ਵੀ ਇਹੋ ਜਿਹਾ ਸੱਦਾ ਪੱਤਰ ਨਹੀਂ ਮਿਲਿਆ ਕਿ ਤੁਹਾਨੂੰ ਅਸੀਂ ਆਹ ਕਾਨੂੰਨ ਲਾਗੂ ਕਰ ਰਹੇ ਹਾਂ ਜੀ, ਕਿਵੇਂ ਆ, ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ। ਕੋਈ ਆਪਣੀ ਕੋਈ ਬੁੱਧੀਜੀਵੀ ਰਾਏ ਦੇਵੇ, ਕੋਈ ਵੀ ਰਾਏ ਦੇਵੇ, ਕਿਸੇ ਬਾਰੇ ਕੋਈ ਨਹੀਂ ਪੁੱਛਿਆ ਗਿਆ, ਬਸ ਇੱਕਦਮ ਠੋਕ ਦੋ, ਉਹ ਗੱਲ ਹੋਈ ਆ ਜੋ ਬਿਲਕੁਲ ਗਲਤ ਆ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਾਨੂੰਨ ਪਾਸ ਕੀਤਾ ਗਿਆ ਤਾਂ ਬਹੁਤ ਸਾਰੀਆਂ ਮਾੜੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਜਿਹੜੇ ਟਰੱਕ ਨੇ ਜਾਂ ਫਿਰ ਬੱਸਾਂ ਨੇ, ਉਹ ਰੋਡ ਦੇ ਉੱਪਰ ਲਗਾ ਦਿੱਤੀਆਂ ਗਈਆਂ ਨੇ, ਡਰਾਈਵਰ ਆਪਣੀਆਂ ਗੱਡੀਆਂ ਛੱਡ ਕੇ ਉੱਥੋਂ ਜਾ ਚੁੱਕੇ ਨੇ।
ਵੇਖੋ ਜੀ, ਤਕਰੀਬਨ ਇੱਕ ਛੇ ਸੱਤ ਮਹੀਨੇ ਵੀਡੀਓ ਆਈ ਸੀਗੀ ਪਹਿਲੋਂ, ਇੱਕ ਡਰਾਈਵਰ ਨੂੰ ਉਹਦੇ ਆਟੋ ਦੇ ਪਿੱਛੇ ਬੰਨਿਆ ਹੋਇਆ, ਲੱਤਾਂ ਬਾਹਾਂ ਬੰਨੀਆਂ, ਉਹਨੂੰ ਕੁੱਟ ਦੇ ਪਿੱਛੇ ਘਸੀਟਦੇ ਲੈ ਕੇ ਜਾ ਰਹੇ ਆ। ਠੀਕ ਆ ਜੀ, ਉਹਨਾਂ ਬਾਰੇ ਕੋਈ ਕਸੂਰ ਨਹੀਂ ਆ ਰਿਹਾ। ਇਸੇ ਕਰਕੇ ਸਾਰੇ ਡਰਾਈਵਰ ਦੱਸੋ ਕੀ ਕਰਨਗੇ, ਕਿੱਥੇ ਜਾਣਗੇ ਜੀ? ਇੱਕ ਅਚਾਨਕ ਹਾਦਸਾ ਤੇ ਅਚਾਨਕ ਆ, ਕੋਈ ਜਾਣਬੁੱਝ ਕੇ ਐਕਸੀਡੈਂਟ ਨਹੀਂ ਕਰਦਾ ਜੀ। ਹੁਣ ਸਾਰੇ ਜਿੰਨੇ ਸਾਡੇ ਮਾਨਯੋਗ ਸਾਡੇ ਆਪਣੇ ਪੀਐਮ ਸਾਹਿਬ ਨੇ, ਉਹਨਾਂ ਦੇ ਆਪਣੇ ਗ੍ਰਹਿ ਮੰਤਰੀ ਦੇ, ਜੋ ਵੀ ਸਾਡੇ ਵਿਭਾਗ ਦੇ ਜਿੰਨੇ ਵੀ ਸਾਡੇ ਉੱਥੇ ਸਦੱਸਿਆ ਨੇ, ਸਾਰਿਆਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ। ਸਾਰੇ ਬੰਦੇ ਉਹਨਾਂ ਦੇ ਆਪਣੇ ਡਰਾਈਵਰ ਕੰਮ ਕਰ ਰਹੇ ਆ, ਕੀ ਉਹ ਇਹ ਕੰਮ ਕਰਨਗੇ? ਉਹਨਾਂ ਵਾਸਤੇ ਲਾਗੂ ਹੋਊਗਾ? ਇਹ ਗਲਤ ਗੱਲ ਆ। ਜੋ ਵੀ ਆ ਮਾੜੇ ਵਾਸਤੇ ਹੋ ਰਿਹਾ, ਜੋ ਸਾਰੇ ਹੀ ਆਲ ਇੰਡੀਆ ਦੇ ਡਰਾਈਵਰਾਂ ਵਾਸਤੇ ਮਾੜਾ, ਭਾਵੇਂ ਉਹ ਕੋਈ ਐਕਟਿਵਾ ਲੈ ਕੇ ਜਾਂਦਾ, ਕੋਈ ਟੂ ਵੀਲਰ ਲੈ ਕੇ ਜਾਂਦਾ, ਕੋਈ ਫੋਰ ਵੀਲਰ ਕਾਰ ਲੈ ਕੇ ਜਾਂਦਾ, ਟਰੱਕ ਬੱਸ ਲੈ ਕੇ ਜਾਂਦਾ। ਇਹ ਕੋਈ ਮਤ ਸੋਚੇ ਕਿ ਸਿਰਫ ਟਰੱਕਾਂ ਵਾਸਤੇ, ਬੱਸਾਂ ਵਾਸਤੇ ਆ, ਇਹ ਹਰ ਇੱਕ ਵਾਸਤੇ ਕਾਨੂੰਨ ਲਾਗੂ ਹੋ ਗਿਆ ਜੀ, ਸਾਰਿਆਂ ਵਾਸਤੇ ਕਾਨੂੰਨ ਲਾਗੂ ਆ ਤੇ ਇਹ ਜੋ ਬਹੁਤ ਮੰਦਭਾਗੀ ਗੱਲ ਆ ਜੀ।
ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਕਾਫੀ ਲੰਬਾ ਸਮਾਂ ਜਿਹੜੇ ਕਿਸਾਨ ਨੇ ਉਹ ਸੜਕਾਂ ਦੇ ਉੱਪਰ ਦਿਖਾਈ ਦਿੱਤੇ ਨੇ, ਅੱਜ ਤੁਸੀਂ ਸੜਕਾਂ ਦੇ ਉੱਪਰ ਆ ਚੁੱਕੇ ਹੋ।
ਸਰ ਜੀ ਵੇਖੋ, ਅਸੀਂ ਕੇਂਦਰ ਦੀਆਂ ਨਲਾਇਕੀਆਂ ਕਹਾਂਗੇ ਇਸ ਗੱਲ ਨੂੰ। ਕਿਸਾਨਾਂ ਕਿਸਾਨਾਂ ਦੇ ਉੱਤੇ ਇਹਨਾਂ ਨੇ ਜੋ ਪਹਿਲੋਂ ਕਾਨੂੰਨ ਲਾਗੂ ਕਰ ਦਿੱਤੇ ਸੀਗੇ, ਉਹ ਨਜਾਇਜ਼ ਹੋਇਆ ਸੀਗਾ ਕਿ ਨਾ ਕਿਸਾਨ ਬਾਰਾਂ ਤੇਰਾਂ ਮਹੀਨੇ ਉੱਥੇ ਬੈਠ ਕੇ ਸੱਤ ਸੌ ਬੰਦੇ ਦੀ ਉੱਥੇ ਸ਼ਹੀਦੀ ਹੋ ਗਈ ਹੈ ਜੀ। ਉਹਦੇ ਬਾਰੇ ਕੇਂਦਰ ਨੂੰ ਕੋਈ ਫਰਕ ਨਹੀਂ, ਕੋਈ ਵਿਚਾਰ ਨਹੀਂ, ਕੋਈ ਕਿਸੇ ਬਾਰੇ ਕੋਈ ਵਿਚਾਰ ਨਹੀਂ ਹੋ ਰਹੀ ਜੀ। ਅੱਜ ਨਵਾਂ ਕਾਨੂੰਨ ਫੇਰ ਆ ਰਿਹਾ ਜੀ। ਕੇਂਦਰ ਸਰਕਾਰ ਕੀ ਕਰ ਰਹੀ, ਸਾਨੂੰ ਇਸ ਗੱਲ ਸਮਝ ਨਹੀਂ ਆ ਰਹੀ ਜੀ। ਅਕਸਰ ਕੇਂਦਰ ਵਿੱਚ ਜੋ ਬੈਠੇ ਨੇ, ਉਹ ਇਹਨਾਂ ਜ਼ਿਲ੍ਹਿਆਂ ਦੇ, ਜ਼ਿਲ੍ਹਿਆਂ ਤੋਂ ਸਟੇਟਾਂ ਦੇ, ਸਟੇਟਾਂ ਤੋਂ ਜਾ ਕੇ ਫੇਰ ਉਹ ਜਾ ਕੇ ਸੀਐਮ ਪੀਐਮ ਬਣਦੇ ਨੇ, ਜੋ ਕੁਝ ਵੀ ਹੁੰਦਾ। ਇਹਨਾਂ ਨੂੰ ਜੇ ਤੁਸੀਂ ਘੜੀਸੀ ਜਾਗੋ ਥੱਲੇ ਲੈ ਕੇ ਜਾਓਗੇ, ਕੱਲ ਨੂੰ ਤੁਹਾਡਾ ਸਾਥ ਕੌਣ ਦਊਗਾ? ਬਹੁਤ ਬੁਰਾ ਹੋ ਰਿਹਾ ਜੀ, ਨਹੀਂ ਹੋਣਾ ਚਾਹੀਦਾ।
ਤਾਂ ਅੱਜ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋ, ਪੱਗਾਂ ਦੇ ਉੱਪਰ ਤੁਹਾਡੇ ਵੱਲੋਂ ਕਾਲੀਆਂ ਝੰਡੀਆਂ ਜਿਹੜੀਆਂ ਬੰਨੀਆਂ ਗਈਆਂ ਨੇ, ਵਿਰੋਧ ਕੀਤਾ ਜਾ ਰਿਹਾ। ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਏਗਾ?
ਦੇਖੋ ਜੀ, ਅਸੀਂ ਤੇ ਬਿਲਕੁਲ ਜਿਹੜਾ ਅੱਜ ਸਾਰੀਆਂ ਕਾਲਾਂ ਦਿੱਤੀਆਂ ਸੀਗੀਆਂ, ਸਾਰੇ ਆਪਣੇ ਜਿੰਨਾ ਵੀ ਸਾਡਾ ਪ੍ਰਸ਼ਾਸਨ ਆ, ਉਹਨਾਂ ਨੂੰ ਕਾਲ ਦਿੱਤੀ ਗਈ ਸੀਗੀ ਵੀ ਸਰ ਅਸੀਂ ਇਹਦਾ ਆਹ ਗੱਲ ਆ, ਇਸ ਚੀਜ਼ ਦਾ ਵਿਰੋਧ ਕਰ ਰਹੇ ਆ। ਕਹਿੰਦੇ ਕਿਉਂ ਕਰ ਰਹੇ ਹੋ? ਮੈਂ ਕਿਹਾ ਆਹ ਗੱਲ ਆ ਜੀ, ਜੇ ਕਾਲੇ ਕਾਨੂੰਨ ਬਣਿਆ ਬਹੁਤ ਬੁਰੇ ਆ, ਡਰਾਈਵਰ ਵਾਸਤੇ ਬਹੁਤ ਮਾੜੀ ਗੱਲ ਆ, ਹਰ ਇੱਕ ਵਾਸਤੇ ਮਾੜੀ ਗੱਲ ਆ ਜੀ। ਕੋਈ ਵੀ ਘਰੋਂ ਕੋਈ ਆਪਣਾ ਸਕੂਲ ਬੱਚਾ ਲੈ ਕੇ ਜਾਂਦਾ, ਇਨ ਕੇਸ ਕੋਈ ਗੱਲਬਾਤ ਹੋ ਜਾਂਦੀ ਆ, ਸਮਝੋ ਉਹ ਵੀ ਗਿਆ। ਬਹੁਤ ਗੱਲਾਂ ਨੇ ਵਿਰੋਧ ਕੀਤਾ ਜਾ ਰਿਹਾ ਜੀ। ਇਨ ਕੇਸ ਜੇ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਵਿਰੋਧ ਆਪਣਾ ਜਾਰੀ ਰੱਖਾਂਗੇ।